ਵੱਡਾ ਹਾਦਸਾ ਹੋਇਆ ਜਿੱਥੇ ਕਾਰ ਅਤੇ ਬਾਈਕ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੇ ਵਿੱਚ ਬਾਈਕ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ ਤੇ ਬਾਈਕ ਬਿਲਕੁਲ ਖਤਮ ਹੋ ਜਾਂਦੀ ਹੈ, ਜਦਕਿ ਗੱਡੀ ਦਾ ਵੀ ਵੱਡਾ ਨੁਕਸਾਨ ਹੋ ਜਾਂਦਾ ਹੈ। ਜਿਸ ਤੋਂ ਬਾਅਦ ਮੌਕੇ ਤੇ ਲੋਕ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਜ਼ਖਮੀ ਸ਼ਖਸ ਹੁੰਦਾ, ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਫਿਰ ਜਾਮ ਨੂੰ ਖੁਲਵਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ ਹੈ, ਜਿੱਥੇ ਇੱਕ ਕਾਰ ਅਤੇ ਬਾਈਕ ਦੀ ਆਮੋ ਸਾਹਮਣੇ ਤੋਂ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਤਾਂ ਇਸ ਦੇ ਵਿੱਚ ਇੱਕ ਮਹਿਲਾ ਵੀ ਸੀ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਕਾਰ ਸਵਾਰ ਹੁੰਦਾ ਹੈ, ਜਿਸ ਦੀ ਜਾਨ ਬਚ ਜਾਂਦੀ ਹੈ, ਗੰਭੀਰ ਜ਼ਖਮੀ ਹੁੰਦਾ ਹੈ, ਜਿਸ ਨੂੰ ਕਿ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਬਾਈਕ ਤੱਕ ਦੇ ਪਰਖੱਚੇ ਉੱਡ ਗਏ, ਜਦਕਿ ਇਸ ਗੱਡੀ ਦਾ ਵੀ ਵੱਡਾ ਨੁਕਸਾਨ ਹੋ ਜਾਂਦਾ ਹੈ। ਹਾਲਾਂਕਿ ਹਾਦਸੇ ਦੇ ਪਿੱਛੇ ਦਾ ਕਾਰਨ ਕੀ ਸੀ, ਕਿਸ ਦੀ ਵਜ੍ਹਾ ਕਰਕੇ ਹਾਦਸਾ ਹੋਇਆ, ਇਸ ਸੰਬੰਧੀ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਦੋਨੇ ਵਾਹਨਾਂ ਨੂੰ ਹੈ ਜਿਹੜਾ ਉਹ ਕਬਜ਼ੇ ਦੇ ਵਿੱਚ ਲੈ ਕੇ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਉਹਨਾਂ ਦੇ ਵੱਲੋਂ ਜਿਹੜੀਆਂ ਲਾਸ਼ਾਂ ਨੇ ਉਹ ਵੀ ਪੋਸਟਮਾਰਟਮ ਦੇ ਲਈ ਭਿਜਵਾ ਦਿੱਤੀ ਹੈ। ਤਾਂ ਪਰਿਵਾਰ ਨੂੰ ਜਿਵੇਂ ਹੀ ਇਸ ਸੰਬੰਧੀ ਜਾਣਕਾਰੀ ਮਿਲੀ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਬੜਾ ਹੀ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ।
ਇਹ ਤਿੰਨ ਜਣਿਆਂ ਦੀ ਡੈਥ ਹੋਈ ਹੈ, ਮੋਟਰਸਾਈਕਲ ਤੇ ਜਾ ਰਹੇ ਸੀ ਤੇ ਜਲੰਧਰ। ਇਹਨਾਂ ਲਵਪ੍ਰੀਤ ਸਿੰਘ ਗੋਰਾ ਪੁੱਤਰ ਗੁਰਦੀਪ ਸਿੰਘ, ਇਹ ਫੱਤੇ ਵਾਲਾ ਅਰਨੀ ਵਾਲੇ ਦੇ ਆ। ਬਿੱਟੂ ਬਿੱਟੂ ਸਿੰਘ ਪੁੱਤਰ ਪ੍ਰੀਤਮ ਸਿੰਘ ਬੂੜੇ ਵਾਲਾ ਦਾਨੇ ਵਾਲਾ ਸ਼ਾਹਕੋਟ ਦੇ, ਇਹਦੇ ਘਰ ਵਾਲੀ ਮਾਇਆ ਬਿੱਟੂ ਦੇ ਘਰ ਵਾਲੀ, ਇਹ ਤਿੰਨਾਂ ਦੀ ਡੈਥ ਹੋਈ ਹੈ ਮੋਟਰਸਾਈਕਲ ਤੇ।
ਕਾਰ ਦੀ ਟੱਕਰ ਹੋਈ, ਮੋਟਰਸਾਈਕਲ ਕਾਰ ਤੇ ਕਾਰ ਚਾਲਕ ਜੀ ਉਹ ਵੀ ਫੱਟੜ ਦੱਸਿਆ ਯਾਰ
ਕਾਰ ਦੀ ਟੱਕਰ ਹੋਈ ਮੋਟਰਸਾਈਕਲ। ਕਾਰ ਚਾਲਕ ਦੇ ਕੋਈ ਸੱਟਾਂ ਲੱਗੀਆਂ, ਉਹ ਪ੍ਰਾਈਵੇਟ ਹਸਪਤਾਲ ਚਲਾ ਗਿਆ।
ਜੀ, ਤੇ ਪੋਸਟਮਾਰਟਮ ਲਈ ਭੇਜਿਆ ਜਾਊਗਾ,
ਪੋਸਟਮਾਰਟਮ ਲਈ ਭੇਜਿਆ ਜਾਏਗਾ, ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਕੀਤੀ ਜਾ।
ਵਾਰਸ ਆ ਗਿਆ ਤੇ ਵਾਰਸਾਂ ਦੇ ਬਿਆਨ ਤੇ ਕਾਰਵਾਈ।
ਸਾਨੂੰ ਨਾ ਸਰ ਆਨਲਾਈਨ ਰਿਪੋਰਟ ਆਉਂਦੀ ਹੈ, ਸਾਨੂੰ ਰਿਪੋਰਟ ਆਈ ਵਿਦਇਨ ਅਸੀਂ ਦੋ ਮਿੰਟ 'ਚ ਇੱਥੇ ਪਹੁੰਚ ਗਏ ਸੀ ਤੇ ਮੌਕੇ ਤੇ ਆ ਕੇ ਵੇਖਿਆ ਕਾਫੀ ਭਿਆਨਕ ਐਕਸੀਡੈਂਟ ਹੋ ਚੁੱਕਿਆ ਸੀ। ਮਤਲਬ ਲਗਭਗ ਜਲਾਲਾਬਾਦ ਤੱਕ ਜਾਮ ਲੱਗ ਚੁੱਕਿਆ ਸੀ। ਉਹ ਆਉਂਦਿਆਂ ਹੀ ਜਾਮ ਨੂੰ ਕਲੀਅਰ ਕਰਾਇਆ, ਜਿਹੜੀਆਂ ਲਾਸ਼ਾਂ ਸੀ ਮੌਕੇ ਤੇ ਭਿਆਨਕ ਤਿੰਨਾਂ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਰੋਡ ਤੋਂ ਸਾਹਮਣੇ ਪਿੱਛੇ ਕਰਾਇਆ ਅਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਕਰਕੇ ਉਹਨੂੰ ਮਤਲਬ ਐਸ ਐਚ ਓ ਸਾਹਿਬ ਨੂੰ ਦੇ ਦਿਆਂਗੇ, ਬਾਕੀ ਉਹ ਆਪਦੀ ਫਰਦਰ ਇਨਵੈਸਟੀਗੇਸ਼ਨ ਕਰ ਲੈਣਗੇ। ਰੋਡ ਕਲੀਅਰ ਕਰਾ ਕੇ ਤੇ ਫਿਰ ਤੁਹਾਡੇ ਸਾਹਮਣੇ ਹਾਲੇ ਵੀ ਉਹ ਪ੍ਰੋਸੈਸ ਚੱਲ ਰਿਹਾ ਤੇ ਬਾਕੀ ਤੁਸੀਂ ਵੇਖ ਸਕਦੇ ਆਮੋ ਸਾਹਮਣੇ ਟੱਕਰ ਹੋਈ ਹੈ।
ਵੱਡਾ ਹਾਦਸਾ ਹੋਇਆ ਜਿੱਥੇ ਕਾਰ ਅਤੇ ਬਾਈਕ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੇ ਵਿੱਚ ਬਾਈਕ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ ਤੇ ਬਾਈਕ ਬਿਲਕੁਲ ਖਤਮ ਹੋ ਜਾਂਦੀ ਹੈ, ਜਦਕਿ ਗੱਡੀ ਦਾ ਵੀ ਵੱਡਾ ਨੁਕਸਾਨ ਹੋ ਜਾਂਦਾ ਹੈ। ਜਿਸ ਤੋਂ ਬਾਅਦ ਮੌਕੇ ਤੇ ਲੋਕ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਜ਼ਖਮੀ ਸ਼ਖਸ ਹੁੰਦਾ, ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਫਿਰ ਜਾਮ ਨੂੰ ਖੁਲਵਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ ਹੈ, ਜਿੱਥੇ ਇੱਕ ਕਾਰ ਅਤੇ ਬਾਈਕ ਦੀ ਆਹਮੋ ਸਾਹਮਣੇ ਤੋਂ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਤਾਂ ਇਸ ਦੇ ਵਿੱਚ ਇੱਕ ਮਹਿਲਾ ਵੀ ਸੀ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਕਾਰ ਸਵਾਰ ਹੁੰਦਾ ਹੈ, ਜਿਸ ਦੀ ਜਾਨ ਬਚ ਜਾਂਦੀ ਹੈ, ਗੰਭੀਰ ਜ਼ਖਮੀ ਹੁੰਦਾ ਹੈ, ਜਿਸ ਨੂੰ ਕਿ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਨੇ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਬਾਈਕ ਤੱਕ ਦੇ ਪਰਖੱਚੇ ਉੱਡ ਗਏ, ਜਦਕਿ ਇਸ ਗੱਡੀ ਦਾ ਵੀ ਵੱਡਾ ਨੁਕਸਾਨ ਹੋ ਜਾਂਦਾ ਹੈ। ਹਾਲਾਂਕਿ ਹਾਦਸੇ ਦੇ ਪਿੱਛੇ ਦਾ ਕਾਰਨ ਕੀ ਸੀ, ਕਿਸ ਦੀ ਵਜ੍ਹਾ ਕਰਕੇ ਹਾਦਸਾ ਹੋਇਆ, ਇਸ ਸੰਬੰਧੀ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਦੋਨੇ ਵਾਹਨਾਂ ਨੂੰ ਹੈ ਜਿਹੜਾ ਉਹ ਕਬਜ਼ੇ ਦੇ ਵਿੱਚ ਲੈ ਕੇ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਉਹਨਾਂ ਦੇ ਵੱਲੋਂ ਜਿਹੜੀਆਂ ਲਾਸ਼ਾਂ ਨੇ ਉਹ ਵੀ ਪੋਸਟਮਾਰਟਮ ਦੇ ਲਈ ਭਿਜਵਾ ਦਿੱਤੀ ਹੈ। ਤਾਂ ਪਰਿਵਾਰ ਨੂੰ ਜਿਵੇਂ ਹੀ ਇਸ ਸੰਬੰਧੀ ਜਾਣਕਾਰੀ ਮਿਲੀ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਬੜਾ ਹੀ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ।
ਇਹ ਤਿੰਨ ਜਣਿਆਂ ਦੀ ਡੈਥ ਹੋਈ ਹੈ, ਮੋਟਰਸਾਈਕਲ ਤੇ ਜਾ ਰਹੇ ਸੀ ਤੇ ਜਲੰਧਰ। ਇਹਨਾਂ ਲਵਪ੍ਰੀਤ ਸਿੰਘ ਗੋਰਾ ਪੁੱਤਰ ਗੁਰਦੀਪ ਸਿੰਘ, ਇਹ ਫੱਤੇ ਵਾਲਾ ਅਰਨੀ ਵਾਲੇ ਦੇ ਆ। ਬਿੱਟੂ ਬਿੱਟੂ ਸਿੰਘ ਪੁੱਤਰ ਪ੍ਰੀਤਮ ਸਿੰਘ ਬੂੜੇ ਵਾਲਾ ਦਾਨੇ ਵਾਲਾ ਸ਼ਾਹਕੋਟ ਦੇ, ਇਹਦੇ ਘਰ ਵਾਲੀ ਮਾਇਆ, ਬਿੱਟੂ ਦੇ ਘਰ ਵਾਲੀ, ਇਹ ਤਿੰਨਾਂ ਦੀ ਡੈਥ ਹੋਈ ਹੈ ਮੋਟਰਸਾਈਕਲ ਤੇ।
ਕਾਰ ਦੀ ਟੱਕਰ ਹੋਈ ਮੋਟਰਸਾਈਕਲ ਕਾਰ ਤੇ ਕਾਰ ਚਾਲਕ ਜੀ ਉਹ ਵੀ ਫੱਟੜ ਦੱਸਿਆ ਯਾਰ
ਕਾਰ ਦੀ ਟੱਕਰ ਹੋਈ ਮੋਟਰਸਾਈਕਲ। ਕਾਰ ਚਾਲਕ ਦੇ ਕੋਈ ਸੱਟਾਂ ਲੱਗੀਆਂ, ਉਹ ਪ੍ਰਾਈਵੇਟ ਹਸਪਤਾਲ ਚਲਾ ਗਿਆ।
ਜੀ, ਤੇ ਪੋਸਟਮਾਰਟਮ ਲਈ ਭੇਜਿਆ ਜਾਊਗਾ,
ਪੋਸਟਮਾਰਟਮ ਲਈ ਭੇਜਿਆ ਜਾਏਗਾ, ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਕੀਤੀ ਜਾ।
ਵਾਰਸ ਆ ਗਿਆ ਤੇ ਵਾਰਸਾਂ ਦੇ ਬਿਆਨ ਤੇ ਕਾਰਵਾਈ।
ਸਾਨੂੰ ਨਾ ਸਰ ਆਨਲਾਈਨ ਰਿਪੋਰਟ ਆਉਂਦੀ ਹੈ, ਸਾਨੂੰ ਰਿਪੋਰਟ ਆਈ ਵਿਦਇਨ ਅਸੀਂ ਦੋ ਮਿੰਟ 'ਚ ਇੱਥੇ ਪਹੁੰਚ ਗਏ ਸੀ ਤੇ ਮੌਕੇ ਤੇ ਆ ਕੇ ਵੇਖਿਆ ਕਾਫੀ ਭਿਆਨਕ ਐਕਸੀਡੈਂਟ ਹੋ ਚੁੱਕਿਆ ਸੀ। ਮਤਲਬ ਲਗਭਗ ਜਲਾਲਾਬਾਦ ਤੱਕ ਜਾਮ ਲੱਗ ਚੁੱਕਿਆ ਸੀ। ਉਹ ਆਂਦਿਆਂ ਹੀ ਜਾਮ ਨੂੰ ਕਲੀਅਰ ਕਰਾਇਆ, ਜਿਹੜੀਆਂ ਲਾਸ਼ਾਂ ਸੀ ਮੌਕੇ ਤੇ ਭਿਆਨਕ ਤਿੰਨਾਂ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਰੋਡ ਤੋਂ ਸਾਹਮਣੇ ਪਿੱਛੇ ਕਰਾਇਆ ਅਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਕਰਕੇ ਉਹਨੂੰ ਮਤਲਬ ਐਸ ਐਚ ਓ ਸਾਹਿਬ ਨੂੰ ਦੇ ਦਿਆਂਗੇ, ਬਾਕੀ ਉਹ ਆਪਦੀ ਫਰਦਰ ਇਨਵੈਸਟੀਗੇਸ਼ਨ ਕਰ ਲੈਣਗੇ। ਰੋਡ ਕਲੀਅਰ ਕਰਾ ਕੇ ਤੇ ਫਿਰ ਤੁਹਾਡੇ ਸਾਹਮਣੇ ਹਾਲੇ ਵੀ ਉਹ ਪ੍ਰੋਸੈਸ ਚੱਲ ਰਿਹਾ ਤੇ।